ਦੰਤੇ ਲੱਗੇ ਹੋਇਆ ਜਿੰਨੇ ਵੀ ਫੈਸਲੇ ਹੋ ਰਹੇ ਨੇ ਉਹ ਲੋਕ ਪੱਖੀ ਹੋ ਰਹੇ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆਵਾ ਦੀ ਪਾਰਟੀ ਜਿਹੜੀ ਹੈ ਉਹ ਚੰਡੇ ਗੱਡ ਰਹੀ ਹੈ ਗੁਜਰਾਤ ਚੋਂ ਨਵੇਂ ਬੀਜ ਉੱਗੇ ਨੇ ਗੋਆ ਵਾਲੇ ਬੀਜ ਬੂਜਾ ਮਾਰ ਗਏ ਜਿੱਧਰ ਨੂੰ ਮਰਜੀ ਜਾਓ ਕਿਤਨੇ ਕਿਤੇ ਆਮ ਆਦੀ ਪਾਰਟੀ ਦਾ ਵੋਟਰ ਸਪੋਰਟਰ ਮਿਲੀ ਜਾਂਦਾ ਐਦਾਂ ਹੀ ਪਾਰਟੀਆਂ ਬਣਦੀਆਂ ਹੁੰਦੀਆਂ ਨੇ ਕਿਉਂਕਿ ਪਤਾ ਹਜੇ 10 ਸਾਲ ਪੁਰਾਣੇ ਹੀ ਆ ਪਰ ਜਿਹੜੇ 1885 ਕਾਂਗਰਸ 1858 ਚ ਬਣੀ ਸੀ ਅਕਾਲੀ ਦਲ 1920 ਚ ਬਣਿਆ ਸੀ ਅੱਜ ਉਹਨਾਂ ਦਾ ਵजूद ਖਤਮ ਹੋ ਰਿਹਾ ਹੈ ਅੱਜ ਉਹਨਾਂ ਨੂੰ ਆਪਣੇ ਪ੍ਰਦੇਸ਼ ਦੇ ਵਿੱਚ ਜੇ 11 ਮੈਂਬਰੀ ਜਾਂ 21 ਮੈਂਬਰੀ ਕਮੇਟੀ ਬਣਾਉਣੀ ਹੋਵੇ ਤਾਂ ਬੰਦੇ ਇਧਰੋਂ ਉਧਰੋਂ ਲਿਆ ਕੇ ਪੂਰੇ ਕਰਨੇ ਪੈਂਦੇ ਆ 11 ਮੈਂਬਰ 21 ਮੈਂਬਰ ਹੈ ਨਹੀਂ ਉਹਨਾਂ ਕੋਲੇ ਕਿਉਂਕਿ ਉਹਨਾਂ ਨੇ ਲੁੱਟਿਆ ਪੰਜਾਬ ਨੂੰ ਕੁੱਟਿਆ ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਇਆ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਤੇ ਅੱਜ ਜੋ ਨਤੀਜੇ ਭੁਗਤ ਰਹੇ ਨੇ ਰੰਗ-ਬਰੰਗੀਆਂ ਪੱਗਾਂ ਆ ਸੋਹਣੇ-ਸੋਹਣੇ ਚਿਹਰੇ ਨੌਜਵਾਨਾਂ ਦੇ ਬਜ਼ੁਰਗਾਂ ਦੇ ਚਿਹਰਿਆਂ ਤੇ ਲਾਲੀ ਇਹ ਦੱਸਦੀ ਹੈ ਕਿ ਪੰਜਾਬ ਜਿਹੜਾ ਉਹ ਹੁਣ ਪੰਜਾਬ ਬਣਨ ਜਾ ਰਿਹਾ ਕੋਈ ਕੈਲੀਫੋਰਨੀਆ ਲੰਡਨ ਬਣਾਉਣ ਦੀ ਸਾਨੂੰ ਜ਼ਰੂਰਤ ਨਹੀਂ ਹੈ 4 ਸਾਲਾਂ ਬਾਅਦ ਇੱਕ ਸਰਵੇ ਹੁੰਦਾ ਹੈ ਭਾਰਤ ਦਾ ਤੀਸਰੀ ਕਲਾਸ ਪੰਜਵੀਂ ਕਲਾਸ ਤੇ ਨੌਵੀਂ ਕਲਾਸ ਦਾ 28000 ਬੱਚੇ ਨੇ ਪਾਰਟਿਸਪੇਟ ਕੀਤਾ ਪੰਜਾਬ ਵੱਲੋਂ 22000 ਬੱਚੇ ਨੇ ਪਾਰਟਿਸਪੇਟ ਕੀਤਾ ਮੈਥ ਦੇ ਵਿੱਚ ਬਾਇਓਲੋਜੀ ਦੇ ਵਿੱਚ ਕੈਮਿਸਟਰੀ ਦੇ ਵਿੱਚ ਵੱਖ-ਵੱਖ ਵਿਸ਼ਿਆਂ ਚ 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ ਜੀ ਐਨੇ ਤਾਂ ਸੂਬੇ ਵੀ ਨਹੀਂ ਹੈਗੇ ਆਪਣੇ ਮਤਲਬ ਚੰਡੀਗੜ੍ਹ ਗੋਆ ਦਮਨ ਦੀਵ ਜਿਹੜੇ ਜੂਟੀ ਨੇ ਕੇਂਦਰੀ ਸ਼ਾਸਿਤ ਪ੍ਰਦੇਸ਼ ਨੇ ਉਹਨਾਂ ਤੋਂ ਵੀ ਪਿੱਛੇ ਸੀ ਜੀ ਇਹਨਾਂ ਵਧਾਈ ਦਿਨਾ ਪੰਜਾਬ ਦੇ ਉਹਨਾਂ ਹੁਨਰਹਾਰ ਟੀਚਰਾਂ ਨੂੰ ਵਧਾਈ ਦਿਨਾ ਉਹਨਾਂ ਪ੍ਰਿੰਸੀਪਲਸ ਨੂੰ ਵਧਾਈ ਦਿਨਾ ਸਾਡੇ ਕੈਬਨਿਟ ਦੇ ਮਿਨਿਸਟਰਸ ਨੂੰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਵਧਾਈ ਦਿਨਾ ਮੈਂ ਮਨੀਸ਼ ਸੋਦੀਆ ਜੀ ਨੂੰ ਜਿਨ੍ਹਾਂ ਨੇ ਆਪਣਾ ਤਜਰਬਾ ਦਿੱਲੀ ਵਾਲਾ ਇੱਥੇ ਲਾਗੂ ਕੀਤਾ ਐਸਵਾਰ ਪੰਜਾਬ ਸਾਰੀਆਂ ਕੈਟਾਗਰੀ ਚੋਂ ਤੇ ਓਵਰ ਆਲ ਦੇ ਵਿੱਚੋਂ ਨੰਬਰ 1 ਆਇਆ ਜੀ ਤੇ ਮੈਂ ਕੇਜਰੀਵਾਲ ਸਾਹਿਬ ਮੈਨੂੰ ਪੁੱਛ ਰਹੇ ਸੀ ਕਿ ਇਹਦਾ ਪੰਜਾਬੀਆਂ ਨੂੰ ਪਤਾ ਹੈ ਕਿ ਆਪਾਂ ਨੰਬਰ 1 ਆਇਆ ਮਗਾ ਜੀ ਬਾਕੀ ਪਤਾ ਹੋਵੇ ਨਾ ਹੋਵੇ ਸਾਨੂੰ ਇੰਨਾ ਪਤਾ ਹੈ ਵੀ ਨੰਬਰ 1 ਆਏ ਆ ਬਸ ਸਾਨੂੰ ਤਾਂ ਨੰਬਰ 1 ਆਉਣਾ ਹੀ ਚੰਗਾ ਲੱਗਦਾ ਜੀ ਅਸੀਂ ਕੁਰਬਾਨੀਆਂ ਚ ਨੰਬਰ 1 ਆ ਅਸੀਂ ਦੇਸ਼ ਦੇ ਅਨਾਜ ਭੰਡਾਰ ਭਰਨ ਚ ਨੰਬਰ 1 ਆ ਅਸੀਂ ਆਜ਼ਾਦੀ ਨੂੰ ਬਚਾਉਣ ਵਾਸਤੇ ਫੇਰ ਕੁਰਬਾਨੀਆਂ ਚ ਨੰਬਰ 1 ਸਾਨੂੰ ਨੰਬਰ 1 ਤੋਂ ਬਿਨਾ ਹੋਰ ਕੋਈ ਪੋਜੀਸ਼ਨ ਪਸੰਦ ਹੈ ਨਹੀਂ ਸਰ ਅੱਜ ਮੇਰੇ ਕੈਬਨਿਟ ਦੇ ਸਾਥੀ ਬੈਠੇ ਨੇ ਅਮਨ अरोड़ा ਜੀ ਪ੍ਰਧਾਨ ਨੇ ਸ਼ਹੀਦ ਉਦਮ ਸਿੰਘ ਦੀ ਧਰਤੀ ਤੋਂ ਆਉਂਦੇ ਨੇ 22 ਸਾਲਾਂ ਬਾਅਦ ਜਿਨੇ 22 ਸਾਲ ਅਗਵਾਲ ਕੇ ਰੱਖੀ ਜੀ 22 ਸਾਲ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਸੀ ਜਲਿਆਂ ਵਾਲੇ ਬਾਗ ਦਾ ਅੱਜ ਉਹ ਪਾਰਟੀ ਦੇ ਪ੍ਰਧਾਨ ਨੇ ਕੁਦਰਤ ਦੇਖੋ ਸੰਜੋਗ ਦੇਖੋ 22 ਸਾਲਾਂ ਬਾਅਦ ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਉਦਮ ਸਿੰਘ ਨੇ ਬਦਲਾ ਲਿਆ ਜਲਿਆਂ ਵਾਲੇ ਬਾਗ ਦਾ ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ ਤੇ ਜਿਨ੍ਹਾਂ ਨੇ 1913 April 1919 ਨੂੰ ਜਲਿਆਂਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ ਉਹ ਨਾ ਬੇਜੇਲ ਚ ਜੀ ਵੀਰਾ ਤੇਰੀ جھੋਂਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਪਰਨਗੇ ਤੂੰ ਕਿਉਂ ਭਏ ਉਦਾਸ ਇੱਥੇ ਨਰਕ ਸੁਰਗ ਹੈ ਇੱਥੇ ਹੀ ਇੱਥੇ ਹੀ ਨਰਕ ਸੁਰਗ ਹੈ ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ ਬਾਅਦ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਲੱਗਦਾ ਵੀ ਵੱਜ ਜਾਣਗੇ ਦੇਰੀ ਹੋ ਸਕਦੀ ਹੈ ਕਾਨੂੰਨੀ ਕਾਰਵਾਈ ਚ ਦੇਰੀ ਹੋ ਸਕਦੀ ਹੈ ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋੜ ਥੱਲੀ ਪੈਣਾ ਹੈ ਆਉਣਾ ਤਾਂ ਉੱਥੇ ਹੀ ਪੈਣਾ ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ ਪੰਜ ਕੰਮ ਕਹੋਗੇ ਚਾਰ ਕਰੋਗੇ ਲੋਕਾਂ ਘਾਟ ਘੱਟਣਗੇ ਬੀਅਰ ਇੱਕ ਕੱਟ ਕੀਤਾ ਚਾਰ ਕਹਿ ਲੋ ਪੰਜ ਕਰ ਦੋ ਲੋਕਾਂ ਨੇ ਕਿਹਾ ਤਾਂ ਕਿਹਾ ਵੀ ਨਹੀਂ ਸੀ ਯਾਰ ਫਿਰ ਵੀ ਕਰਤਾ ਵੱਧ ਕੰਮ ਕਰਤਾ ਇਹਨਾਂ ਨੂੰ ਕੀ ਹੋਇਆ ਹੁਣ ਤੱਕ 70 ਸਾਲ ਹੋ ਗਏ ਜੀ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਅਜੇ ਤੱਕ 66 ਟੋਬੇ ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਨ ਤਾਂ ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ ਨੌਕਰੀਆਂ ਮਿਲ ਰਹੀਆਂ ਨੇ 55000 ਹਜ਼ਾਰ ਦੇ ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਚਾਚਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ 55000 ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਤੁਹਾਡੇ ਪਿੰਡਾਂ ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਕਿਸੇ ਦੀ ਸਪਾਰਸ਼ ਲੱਗੀ ਹੋਵੇ ਹੱਥ ਖੜਾ ਕਰ ਦਿਓ ਜੀ ਆਹ ਹੁੰਦੀ ਹੈ ਸਰਕਾਰ ਆਹੀ ਤਾਂ ਆਹੀ ਤਾਂ ਚੀਜ਼ ਬਦਲਣਾ ਆਏ ਸੀ ਨਹੀਂ ਸਾ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲਈ ਜਾਂਦੇ ਸੀ ਲੱਡੂ ਤਾਂ ਉਦੋਂ ਵੀ ਵਟੇ ਜਾਂਦੇ ਸੀ ਵਿਆਹਾਂ 'ਚ ਆਹੀ ਤਾਂ ਚੀਜ਼ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਹਮ ਰਾਜਨੀਤੀ ਕਰਨੇ ਨਹੀਂ ਹਮ ਰਾਜਨੀਤੀ ਸਿਖਾਣੇ ਆਏ ਹੈ ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਘਾਟ ਤਾਂ ਨਹੀਂ ਕੋਈ ਬਿਜਲੀ ਵੀ ਆਉਂਦੀ ਥਰਮਲ ਪਲਾਂਟ ਵੀ ਖਰੀਦ ਲੈ ਇਹਨਾਂ ਦੇ ਪਿਤਾ ਜੀ ਇੱਕ ਲਾਲਟਣ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ ਵਿਆਹਾਂ ਦੇ ਵਿੱਚ ਬੈਂਡ ਮਾਸਟਰ ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਣ ਲਾ ਲੈਂਦੇ ਆ ਦੋ ਤਿੰਨ ਤੇ ਅੱਜ ਜੀ ਬਿਜਲੀ ਮੰਤਰੀ ਹੈ ਜੀ ਉਹਦਾ ਮੁੰਡਾ ਤਾਈਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਐ ਬਾਜਵੇਂ ਹੋਰਾਂ ਨੂੰ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਐ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ ਕੋਈ ਬੈਂਡ ਬਾਜੇ ਵਾਲਾ ਆ ਗਿਆ ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ ਸਮਝਦੀ ਕੱਖ ਨਹੀਂ ਆਮ ਲੋਕਾਂ ਨੂੰ ਮਿਹਨਤ ਦਾ ਸ਼ਲੋਕਾਂ ਤਾਂ ਸਮਝਦੀ ਕੱਖ ਨਹੀਂ ਤੁਸੀਂ ਤਾਂ ਗਰੀਬ ਹੋ ਤੁਸੀਂ ਤਾਂ ਥੱਲੇ ਹੀ ਰਹੋ ਕਿਉਂ ਰਹੀਏ ਥੱਲੇ ਵੀ ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅੰਬੇਦਕਰ ਜੀ ਨੇ ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਸੀ ਅੱਗੇ ਆ ਸਕਦੇ ਜਿੰਨੇ ਵੀ ਲੀਡਰਸ਼ਿਪ ਬੈਠੀ ਐ ਕੁਲਦੀਪ ਢਾਲੀਵਾਲ ਬੈਸਾਂ ਬੈਠੇ ਐ ਪੋਲਾ ਗਰੇਵਾਲ ਜੀ ਬੈਠੇ ਐ ਸੀਨਾ ਮੈਡਮ ਬੈਠੇ ਐ ਸਾਡੇ ਮੇਅਰ ਬੈਠੇ ਐ ਲਹਿਰੇਗਾ ਅੱਗੇ ਦੇ ਅਰਜਿੰਦਰ ਕੌਰ ਪੱਠੜ ਨੂੰ ਹਰੋਣਾ ਸੋਖਾ ਪੁਰਾਣੇ ਬੋੜਾਂ ਵਾਂਗੂ ਜੰਮੇ ਪਏ ਸੀ ਅਰਜਿੰਦਰ ਕੌਰ ਪੱਠੜ ਨੂੰ ਹਰਾ ਕੇ ਆਏ ਬੜੇ ਪੁਰਾਣੇ ਪੁਰਾਣੇ ਬੋੜ ਪੱਟਿਆ ਵੀ ਐ ਇਤਕੀ ਲੋਕਾਂ ਨੇ ਮਸਾਰਾਂ ਦਾ ਸਤਿਕਾਰ ਕਰਦਾ ਮਹਿੰਦਰਪਗ ਜੀ ਬੈਠੇ ਆ ਬਗਾ ਸਾਹਿਬ ਬੈਠੇ ਆ ਪੱਪੀ ਪ੍ਰਾਸ਼ਰ ਜੀ ਸਾਰੇ ਬੈਠੇ ਆ ਆਮ ਕਰਾਂ ਤੋਂ ਕੋਈ ਸਾਡੇ ਕਿਸੇ ਦਾ ਕ੍ਰੈਸ਼ਰ ਨਹੀਂ ਚੱਲਦਾ ਕਿਸੇ ਦਾ ਰੇਤੇ 'ਚ ਹਿੱਸਾ ਨਹੀਂ ਕਿਸੇ ਦਾ ਠੇਕੇ 'ਚ ਹਿੱਸਾ ਨਹੀਂ ਹਿੱਸਾ ਤਾਂ ਸਾਡੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਹੈਗਾ ਬਸ ਉਹੀ ਇਸਰ ਹੋਊਗਾ ਥੋੜਾ ਧੰਨਵਾਦ ਕਰਨ ਆਇਆ ਤੁਸੀਂ ਭਾਵੇਂ ਤੁਹਾਡੀ ਵੋਟ ਹੋਵੇ ਇੱਥੇ ਨਾ ਹੋਵੇ ਪਰ ਡਿਊਟੀਆਂ ਲੱਗੀਆਂ ਹੋਣਗੀਆਂ ਡੋਰ ਟੂ ਡੋਰ ਕੰਮ ਕੀਤਾ ਹੋਊਗਾ ਬڑے ਲੋਕਾਂ ਦੇ ਲਾਂਬੇ ਵੀ ਸੁਨੇ ਹੋਣਗੇ بڑے ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ ਹੁਣ ਤਾਂ ਮੰਤਰੀ ਬਣ ਕੇ ਸੰਜੀਵ ਰੂੜਾ ਜੀ ਹੁਣ ਘਾਟ ਨਹੀਂ ਰਹਿਣੀ ਚਾਹੀਦੀ ਅਗਲੀ ਵਾਰ ਜਦੋਂ ਕੋਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਵਾਂ ਜੀ ਮੈਂ ਉਹੀ ਹਾਂ ਜੀ ਜਿਹਨੇ ਤੁਹਾਨੂੰ ਤੁਸੀਂ ਕਿਹਾ ਸੀ ਮੈਨੂੰ ਆ ਤੇ ਮੈਂ ਤੁਹਾਡਾ ਕਰਾਤਾ ਆ ਡਬਲ ਕਰਾਤਾ ਜੀ ਸੋ ਆ ਗੱਲਾਂ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਨਹੀਂ ਅੱਜ ਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਇਕੱਠ ਹੁੰਦੇ ਆ ਮੈਨੂੰ ਦੱਸੋ ਆ ਪਿਛਲੇ 15 ਦਿਨਾਂ ਤੋਂ ਲੱਗਿਆ ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਹੀਂ ਆਇਆ ਸੜਕ ਤੇ ਬਲਕੇ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲੈ ਕਿਤੇ ਸੜਕ ਤੇ ਨਾ ਲੈ ਜਾਣਾ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣਾ ਹੁਣ ਚਿੱਟੇ ਦੇ ਹੱਕ ਚ ਆਉਣ ਹੋ ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ ਹੈ ਆ ਬੰਬਾ ਵਾਲਾ ਵੀ ਬੋਲਿਆ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤਾਂ ਵਿਚਾਰਾ बोलना ਪੈਂਦਾ ਵਿਚਾਰੇ ਨੂੰ ਤਾਂ ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀ ਮੰਗਣੀਆਂ ਪੈਗੀਆਂ ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿ ਤੇ ਪ੍ਰਗਟ ਫੜ ਲਿਆ ਹੱਦਾ ਯਾਰ ਹੱਦਾ ਯਾਰ ਤੂੰ ਮੁੱਖ ਮੰਤਰੀ ਰਹਿ ਯਾਰ ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ-ਘੰਟੇ ਦੀ ਹੋਈ ਮਿਲੂਗੀ ਟਿਕਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਿਹਾ 25 ਚ ਕੀ ਕਹਿੰਦੇ ਹੋ ਸਭ ਰਲੇ ਹੋਏ ਨੇ ਆਪਸ ਦੇ ਵਿੱਚ ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕਿਆਓ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆਗਾ ਅੱਗੇ ਪਹਿਲਾਂ ਆਪਾਂ ਪੀਯੂ ਚ ਡਿਬੇਟ ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪੰਜ ਦੇ ਹੈ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂ ਹੋਰਾਂ ਦੀਆਂ ਚਲੋ ਸੁਖਵੀਰ ਤਾਂ ਖੁਸ਼ੀ ਹੋਣਾ ਵੀ ਸ਼ੁਕਰ ਹੈ ਯਾਰ ਸਾਈਡ ਤੇ ਹੋ ਗਿਆ ਸਾਈਡ ਤੇ ਹੋ ਗਿਆ ਹਾਂ ਲੋਕਾਂ ਨੂੰ ਸਾਰਾ ਪਤਾ ਹੈ ਸਰਸ ਇਹਨਾਂ ਦੀਆਂ ਗੱਲਾਂ ਪਤਾ ਕਿਹਾ ਜੀਆਂ ਹੁੰਦੀਆਂ ਨੇ ਗੱਲ ਕਹਿਣੀ ਆ ਪਰ ਕਮਾ ਕੇ ਕਹਿਣੀ ਆ ਨਾ ਇਹ ਲੱਗੇ ਹੱਕ ਚਾ ਨਾ ਇਹ ਲੱਗੇ ਵਿਰੋਧ ਚਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ ਦੋ ਸੁੱਕੀਆਂ ਇੱਕ ਵਗਈ ਨਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉੱਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲਬੇ ਹੀ ਨਾ ਆਨੇ ਨ ਲੀਡਰਾਂ ਦੇ ਬਿਆਨ ਬਾਜਵੇਂ ਹੋਰਾਂ ਦੇ ਬਿੱਟੂ ਹੋਰਾਂ ਦੇ ਬੜਿੰਗ ਹੋਰਾਂ ਦੇ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉੱਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਬੇ ਹੀ ਨਾ ਜਿਹੜਾ ਲੱਬੇ ਹੀ ਨਾ ਉਹਨੂੰ ਲੱਬੀਆਂ ਤਿੰਨ گاਵਾ ਦੋ ਫੰਡਰਾਂ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੂਏ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਦੋ ਲਾਂਗੜੇ ਇੱਕ ਉੱਠੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਦੋ ਖੋਟੇ ਇੱਕ ਚੱਲੀ ਨਾ ਜਿਹੜਾ ਚੱਲੇ ਨਾ ਉਹਨੂੰ ਚੈੱਕ ਕਰਨਾ ਏ ਤਿੰਨ ਸੁਨਿਆਰੇ ਦੋ ਅੰਨੇ ਇੱਕ ਨੂੰ ਦਿਸੇ ਨਾ ਜਿਹਨੂੰ ਦਿਸੇ ਨਾ ਉਹਦੇ ਮਾਰੀਆਂ ਤਿੰਨ ਮੁਖੀਆਂ ਦੋ ਖੁੱਸਗੀਆਂ ਇੱਕ ਵੱਜੀ ਨਾ ਆ ਇਹਨਾਂ ਦੇ ਬਿਆਨ ਨੇ ਜੀ ਕਰ ਲੋ ਕੀ ਕਰੀਏ ਇਹਨਾਂ ਦੇ ਤਾਂ ਚਿਰੜ ਪੂੰਡੀਆਂ ਕੱਢ ਦਾਂਗੇ ਇਹਨਾਂ ਦੀ ਆਪਾਂ ਬਸ ਲੈ ਹੁਣ ਇਹੇ ਕਰੋ ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਪੂੰਡੀਆਂ ਕੀ ਹੁੰਦੀਆਂ ਨੇ ਦੱਸ ਤੁਸੀਂ ਵੀ ਨਹੀਂ ਸਕਦੇ ਤੁਸੀਂ ਵੀ ਇੰਨੀ ਕਹਿ ਸਕਦੇ ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨਹੀਂ ਜੀ ਬਸ